ਜਿਹੜੇ ਬੰਦੇ ਨੂੰ ਆਪਣੀ ਵਡਿਆਈ ਕਰਾਉਣ ਦੀ ਭੁੱਖ ਲੱਗ ਜਾਏ। ਤੁਹਾਡੇ ਪਿੰਡਾਂ ਵਿੱਚ, ਤੁਹਾਡੇ ਮਹੱਲਿਆਂ ਵਿੱਚ ਬਹੁਤ ਸਾਰੇ ਇਦਾਂ ਦੇ ਮਨੁੱਖ ਹੋਣਗੇ ਜਿਨ੍ਹਾਂ ਨੂੰ ਸਵੇਰੇ ਉੱਠਦਿਆਂ ਸਾਰ ਸ਼ਾਇਦ ਪਿਆਸ ਵੀ ਨਾ ਲੱਗਦੀ ਹੋਵੇ ਤੇ ਪ੍ਰਸਾਦੇ ਦੀ ਭੁੱਖ ਵੀ ਨਾ ਲੱਗਦੀ ਹੋਵੇ। ਇੱਕੋ ਹੀ ਭੁੱਖ ਲੱਗਦੀ ਹੋਏ ਕਿ ਮੈਂ ਬਾਹਰ ਗਲੀ ਵਿੱਚ ਜਾਵਾਂ ਤੇ 4-5 ਬੰਦੇ ਮੈਨੂੰ ਕਹਿਣ ਤੂੰ ਬੜਾ ਚੰਗਾ ਬੰਦਾ ਹੈ, ਤੇਰੇ ਵਰਗਾ ਮਹਾਨ ਇਨਸਾਨ ਕੋਈ ਨਹੀਂ, ਤੇਰੇ ਵਰਗਾ ਵੱਡਾ ਸਿੱਖ ਕੋਈ ਨਹੀਂ, ਤੇਰੇ ਵਰਗਾ ਵੱਡਾ ਗਿਆਨੀ ਕੋਈ ਨਹੀਂ। ਇਹ ਮਾਨ ਦੀ ਭੁੱਖ ਹੈ, ਇਹ ਹਉਮੈ ਦੀ ਭੁੱਖ ਹੈ, ਜਿਸ ਭੁੱਖ ਨੇ ਬਹੁਤ ਵੱਡੇ ਵੱਡੇ। ਗੁਜਰਾਤ ਦੇ ਵਿੱਚ ਇੱਕ ਨਗਰ ਹੈ, ਡਿੰਗਾ ਨਗਰ ਜਿਹਦਾ ਨਾਮ ਹੈ। ਉੱਥੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਸਮੇਤ ਗਏ ਨੇ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਚਰਨ ਪਾਏ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਇੱਥੇ ਇੱਕ ਕੋਈ ਭਗਤੀ ਕਰਨ ਵਾਲਾ, ਇੱਕ ਕੋਈ ਸਾਧੂ ਜ਼ਮੀਨ ਵਿੱਚ ਭੋਰਾ ਪੱਟ ਕੇ ਬੈਠਾ ਹੈ ਤੇ ਉਹ 40 ਦਿਨਾਂ ਬਾਅਦ ਬਾਹਰ ਨਿਕਲਦਾ ਹੈ। ਤੇ ਜਦੋਂ ਬਾਹਰ ਨਿਕਲਦਾ ਹੈ ਤੇ ਬਹੁਤ ਲੋਕਾਂ ਦੀ ਭੀੜ ਲੱਗ ਜਾਂਦੀ ਹੈ, ਚਾਰੇ ਪਾਸੇ ਢੋਲ ਵੱਜਦੇ ਨੇ ਤੇ ਉਸ ਸਾਧੂ ਦੀ ਲੋਕ ਵਡਿਆਈ ਕਰਦੇ ਨੇ। ਪਿੰਡ ਦੇ ਲੋਕਾਂ ਨੇ ਦੱਸਿਆ, ਮਹਾਰਾਜ ਜੀ ਇਹ ਜਿਹੜਾ ਸਾਧੂ ਹੈ ਨਾ, ਕਈ ਚਲੀਸੇ ਕੱਟ ਚੁੱਕਾ ਹੈ ਤੇ ਜਦੋਂ ਵੀ ਇਹਦਾ ਚਲੀਸਾ ਪੂਰਾ ਹੁੰਦਾ ਹੈ ਸਾਰਾ ਇਲਾਕਾ ਇਕੱਠਾ ਹੋ ਕੇ ਇਹਦੀ ਜੈ ਜੈਕਾਰ ਕਰਦਾ ਹੈ। ਇਹ 40 ਦਿਨ ਭੁੱਖਾ ਰਹਿੰਦਾ, ਕੁਝ ਵੀ ਨਹੀਂ ਛਕਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਪਿਆਰਿਓ ਛਕਦਾ ਤੇ ਹੈ ਪਰ ਤੁਹਾਨੂੰ ਨਹੀਂ ਦਿਸਦਾ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ
ਵਾਹਿਗੁਰੂ।
ਮਹਾਰਾਜ ਜੀ ਕਹਿੰਦੇ ਛਕਦਾ ਤੇ ਹੈ ਪਰ ਤੁਹਾਨੂੰ ਨਹੀਂ ਦਿਸਦਾ। ਪਿੰਡ ਦੇ ਲੋਕੀ ਹੈਰਾਨ ਹੋ ਕੇ ਕਹਿਣ ਲੱਗੇ, ਸਾਹਿਬ ਜੀ ਅਸੀਂ ਤੇ 40-40 ਦਿਨ ਪਹਿਰਾ ਲਾ ਕੇ ਦੇਖ ਲਿਆ, ਇਹਦੇ ਭੋਰੇ ਦੇ ਦੁਆਲੇ ਬੈਠੇ ਰਹੇ, ਸਾਨੂੰ ਤੇ ਕਦੇ ਨਹੀਂ ਦਿਸਿਆ ਕਿ ਉਹਨੇ ਕੁਝ ਛਕਿਆ ਹੋਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਕੋਈ ਨਹੀਂ ਤੁਹਾਨੂੰ ਦਿਖਾ ਦਿਆਂਗੇ ਇਹ ਕੀ ਛਕਦਾ ਹੈ। 40 ਦਿਨ ਪੂਰੇ ਹੋਏ। ਜਿਵੇਂ ਅੱਗੇ ਚਲੀਸਾ ਕੱਟ ਕੇ ਬਾਹਰ ਨਿਕਲਦਾ ਸੀ ਨਾ, ਤੇ ਬਾਹਰ ਢੋਲ ਵੱਜਦੇ ਸੀ, ਨਗਾਰੇ ਵੱਜਦੇ ਸੀ, ਇਲਾਕਾ ਇਕੱਠਾ ਹੋ ਜਾਂਦਾ ਸੀ, ਉਹਦੀ ਜੈ ਜੈਕਾਰ ਹੁੰਦੀ ਸੀ। ਤੇ ਅੱਜ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਰੋਕ ਦਿੱਤਾ। ਕਹਿੰਦੇ ਨਾ ਢੋਲ ਵਜਾਉਣਾ, ਨਾ ਕਿਸੇ ਨੇ ਜੈ ਜੈਕਾਰ ਕਰਨੀ ਹੈ, ਨਾ ਇਹਦੇ ਭੋਰੇ ਦੇ ਕਿਸੇ ਨੇ ਨੇੜੇ ਜਾਣਾ, ਸਾਰੇ ਲੁੱਕ ਕੇ ਦੂਰ ਦੂਰ ਬੈਠ ਜਾਓ।
ਤੇ ਜਦੋਂ ਇਹ ਬਾਹਰ ਨਿਕਲਦਾ ਨਾ ਗੁਰਮੁਖੋ, ਇਹਨੇ ਦੇਖਿਆ ਕਿ ਅੱਜ ਨਾ ਤੇ ਢੋਲ ਦੀ ਆਵਾਜ਼ ਆ ਰਹੀ ਹੈ, ਨਾ ਨਗਾਰੇ ਵੱਜ ਰਹੇ ਨੇ, ਨਾ ਲੋਕਾਂ ਦੀ ਭੀੜ ਹੈ, ਨਾ ਮੇਰੀ ਕੋਈ ਜੈ ਜੈਕਾਰ ਕਰਨ ਵਾਲਾ ਹੈ। ਜਦੋਂ ਭੋਰੇ ਵਿੱਚੋਂ ਬਾਹਰ ਨਿਕਲਦਿਆਂ ਸਾਰ ਇਹਨੇ ਇਹ ਨਜ਼ਾਰਾ ਤੱਕਿਆ ਤੇ ਉਦੋਂ ਹੀ ਬੇਹੋਸ਼ ਹੋ ਕੇ ਡਿੱਗ ਪਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਪਿਆਰਿਓ ਦੇਖ ਲਿਓ, ਤੁਹਾਨੂੰ ਪਤਾ ਲੱਗ ਗਿਆ ਇਹ ਕੀ ਖਾਂਦਾ ਸੀ। ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰਕੇ ਦੱਸੋ, ਸਮਝਾਓ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਭਾਵੇਂ ਪ੍ਰਸ਼ਾਦਾ ਨਹੀਂ ਸੀ ਛਕਦਾ, ਪਰ ਵਡਿਆਈ ਛਕਦਾ ਹੁੰਦਾ ਸੀ। ਅੱਜ ਤੁਸੀਂ ਵਡਿਆਈ ਇਹਨੂੰ ਨਹੀਂ ਛਕਾਈ ਤੇ ਨਾਲ ਦੀ ਨਾਲ ਬੇਹੋਸ਼ ਹੋ ਕੇ ਡਿੱਗ ਪਿਆ। ਇਹ ਮਾਣ ਦੀ ਭੁੱਖ, ਵਡਿਆਈ ਦੀ ਭੁੱਖ ਬਹੁਤ ਨੁਕਸਾਨ ਕਰ ਦਿੰਦੀ ਹੈ। ਇਸ ਕਰਕੇ ਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪਵਿੱਤਰ ਬਾਣੀ ਦੇ ਵਿੱਚ ਇੱਕ ਬਹੁਤ ਪ੍ਰੇਰਣਾਮਈ ਸੰਦੇਸ਼ ਦਿੱਤਾ ਹੈ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਰਮੁਖਾ ਨਿਮਾਣਾ ਬਣ ਕੇ ਰਹੀਂ, ਆਪਣੀ ਵਡਿਆਈ ਦੀ ਭੁੱਖ ਨਾ ਰੱਖੀਂ। ਜੇ ਤੇਰੇ ਅੰਦਰ ਵਡਿਆਈ ਦੀ ਭੁੱਖ ਹੈ ਤੇ ਆਪਣੇ ਸਾਹਿਬ ਦੀ ਵਡਿਆਈ ਕਰ, ਆਪਣੇ ਮਾਲਕ ਦੀ ਵਡਿਆਈ ਕਰ। ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸੈ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਸੈ ਤੁਠੈ ਨੌ ਨਿਧ ਪਾਈਆਂ।
ਨੌ ਨਿਧ।